ਮੀਡੀਆ ਵੀ ਨਹੀਂ ਚਲਾਇਆ। ਅੱਜ ਦੇ ਦਿਨ 1995 ਦੇ ਵਿੱਚ, 1995 ਦੇ ਵਿੱਚ ਭਾਈ ਦਿਲਾਵਰ ਸਿੰਘ ਜੀ ਦੀ ਸ਼ਹਾਦਤ ਹੋਈ। ਕਿਉਂ ਹੋਈ? ਤੁਹਾਨੂੰ ਪਤਾ ਹੋਏਗਾ, ਉਸ ਸਮੇਂ ਜਿਹੜਾ ਪੰਜਾਬ ਦਾ ਬੁੱਚੜ ਮੁੱਖ ਮੰਤਰੀ ਸੀ, ਜਿਹਨੂੰ ਬੇਅੰਤਾ ਬੁੱਚੜ ਲਿਖਿਆ ਸਾਡੀਆਂ ਕਿਤਾਬਾਂ ਵਿੱਚ, ਪਰ ਮੈਨੂੰ ਮਾਫ ਕਰਿਓ, ਉਹ ਮਰ ਵੀ ਗਿਆ। ਕਈ ਤੇ ਅੱਜ ਵੀ ਬੋਲਣ ਤੋਂ ਡਰਦੇ ਆ। ਜਿਵੇਂ ਆ ਸੁਮੇਧ ਸੈਣੀ ਸੀ ਨਾ, ਪੰਜਾਬ ਪੁਲਿਸ ਦਾ ਮੁਖੀ, ਤੁਹਾਨੂੰ ਪਤਾ ਵੀ ਕਿੰਨੇ ਨੌਜਵਾਨਾਂ ਨੂੰ ਬੇਵਜ੍ਹਾ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਸੀ। ਮਾਰਿਆ ਸੀ ਨਾ ਭਾਈ? ਦੱਸੋ, ਬੋਲ ਪਿਆ ਕਰੋ ਥੋੜ੍ਹਾ ਜਿਹਾ। ਤੁਹਾਡੇ ਤੇ ਕਿਹੜਾ ਕੈਮਰਾ ਲੱਗਿਆ, ਡਰਿਆ ਨਾ ਕਰੋ, ਕੋਈ ਗੱਲ ਨਹੀਂ, ਕੁਝ ਨਹੀਂ ਹੋਣ ਲੱਗਿਆ। ਉਹ ਸਾਰੀ ਪੁਲਿਸ ਮਾੜੀ ਨਹੀਂ, ਚੰਗੇ ਵੀ ਨੇ ਅਫਸਰ। ਆ ਪਿੱਛੇ ਜਿਹੇ ਮੈਂ ਦੱਸਿਆ ਸੀ ਨਾ ਵੀ ਕਿੰਨੇ ਪੁਲਿਸ ਅਫਸਰਾਂ ਤੇ ਮੁਕੱਦਮਾ ਚੱਲਦਾ ਸੀ, ਸਜ਼ਾ ਹੋਈ ਹੈ। ਕਾਹਦੀ? ਕਿਉਂਕਿ ਉਹਨਾਂ ਨੇ ਆਪ ਕੋਰਟ ਵਿੱਚ ਮੰਨਿਆ ਕਿ ਅਸੀਂ ਆਪਣੇ ਅਹੁਦੇ ਵਧਾਉਣ ਲਈ, ਆਪਣੇ ਫੀਤੀਆਂ ਲਵਾਉਣ ਲਈ ਬੇਵਜ੍ਹਾ ਨੌਜਵਾਨਾਂ ਨੂੰ ਮਾਰਿਆ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀ, ਜਿਨ੍ਹਾਂ ਨੇ ਕੋਈ ਹਥਿਆਰਬੰਦ ਸੰਘਰਸ਼ ਨਹੀਂ ਲੜਿਆ, ਜਿਨ੍ਹਾਂ ਨੇ ਕਿਸੇ ਨੂੰ ਮਾਰਿਆ ਨਹੀਂ, ਜਿਨ੍ਹਾਂ ਨੇ ਕੋਈ ਕਤਲੋ ਗਾਰਤ ਨਹੀਂ ਕੀਤੀ, ਬਸ ਸਿਰਫ ਇਸ ਕਰਕੇ ਮਾਰ ਦਿੱਤੇ ਵੀ ਸਾਡੇ ਅਹੁਦੇ ਵਧ ਜਾਣ, ਕਿਉਂਕਿ ਉੱਪਰ ਦੇ ਲੀਡਰਾਂ ਦਾ ਇਹ ਹੁਕਮ ਸੀ ਕਿ ਪੰਜਾਬ ਦੀ ਨੌਜਵਾਨੀ ਦਾ ਘਾਣ ਕਰਨਾ। ਉਹ ਅੱਜ ਵੀ ਹੋ ਰਿਹਾ। ਤਰੀਕਾ ਵੱਖਰਾ ਹੋ ਸਕਦਾ ਹੈ, ਬੰਦੇ ਵੱਖਰੇ ਹੋ ਸਕਦੇ, ਪਰ ਘਾਣ ਅੱਜ ਵੀ ਕੀਤਾ ਜਾ ਰਿਹਾ ਹੈ। ਗੁਰੂ ਕੇ ਸਿੱਖਾਂ ਨੇ ਸਮਝਾਇਆ ਵੀ ਬਹੁਤ ਵੀ ਇਹ ਅਹੁਦੇ ਤਾਂ ਆਉਂਦੇ ਜਾਂਦੇ ਰਹਿੰਦੇ ਆ, ਕਿਉਂਕਿ ਕੁਦਰਤੀ ਗੱਲ ਹੈ ਨਾ, ਜਿਸ ਕੇ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਜਿਸ ਬੰਦੇ ਅੰਦਰ ਰਾਜ ਭਾਗ ਦਾ ਹੰਕਾਰ ਹੋ ਜਾਂਦਾ ਹੈ ਨਾ, ਉਹ ਰਾਜ ਗੱਦੀ ਤੇ ਬਹਿ ਕੇ ਬੰਦਿਆਂ ਵਾਲੇ ਕੰਮ ਨਹੀਂ ਕਰਦਾ, ਕੁੱਤਿਆਂ ਦੀ ਤਰ੍ਹਾਂ ਹਲਕ ਜਾਂਦਾ। ਹਲਕ ਜਾਂਦੇ ਆ ਨਾ, ਫਿਰ ਹਲਕੇ ਕੁੱਤੇ ਦਾ ਤੁਹਾਨੂੰ ਪਤਾ ਇਲਾਜ ਕਰਨਾ ਪੈਂਦਾ ਭਾਈ, ਦਵਾਈ ਬੂਟੀ ਉਹਨੂੰ ਦੇਣੀ ਪੈਂਦੀ ਹੈ। ਜਦੋਂ ਫਿਰ ਇਸ ਬੇਅੰਤ ਬੁੱਚੜ ਨੇ KPS Gill ਵਰਗੇ ਅਫਸਰਾਂ ਨਾਲ ਰਲ ਕੇ ਫਿਰ ਕੀ ਕੀਤਾ? ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ। ਭਾਈ ਜਸਵੰਤ ਸਿੰਘ ਖਾਲੜਾ ਬਾਰੇ ਤੁਸੀਂ ਸੁਣਿਆ ਹੋਣਾ, ਸ਼ਾਇਦ ਤੁਹਾਨੂੰ ਮੇਰੇ ਨਾਲੋਂ ਵੱਧ ਵੀ ਪਤਾ ਹੋਵੇ। ਚਲੋ, ਪਿੱਛੇ ਜਿਹੇ ਉਹਨਾਂ ਦੇ ਘਰ ਵਾਲੀ ਵੋਟਾਂ ਵਿੱਚ ਖੜ੍ਹੀ ਵੀ ਹੋਈ ਸੀ। ਸਾਡੇ ਲੋਕਾਂ ਨੇ ਉਹਨਾਂ ਦੀ ਕੁਰਬਾਨੀ ਦਾ ਮੁੱਲ ਨਹੀਂ ਪਾਇਆ। ਅਸੀਂ ਆ ਦੂਜਿਆਂ ਤੀਜਿਆਂ ਦੀਆਂ ਜੁੱਤੀਆਂ ਤਾਂ ਚੱਟਦੇ ਹਾਂ, ਜਿਨ੍ਹਾਂ ਨੇ ਸਾਡੇ ਪੰਥ ਨੂੰ, ਸਿਧਾਂਤਾਂ ਨੂੰ ਖੋਰਾ ਲਾਇਆ, ਜਿਹੜੇ ਕਹਿੰਦੇ ਅੱਜ ਪਤਾ ਨਹੀਂ ਅਸੀਂ ਕਿਹੜੀ ਗੰਗਾ ਵਿੱਚ ਨਹਾ ਕੇ ਸਾਫ਼ ਹੋ ਗਏ, ਉਹਨਾਂ ਦੀਆਂ ਜੁੱਤੀਆਂ ਤਲਵੇ ਤਾਂ ਚੱਟਦੇ ਹਾਂ, ਪਰ ਸ਼ਹੀਦਾਂ ਦੇ ਪਰਿਵਾਰਾਂ ਦਾ ਅਸੀਂ ਸਾਥ ਨਹੀਂ ਦਿੰਦੇ। ਭਾਈ ਜਸਵੰਤ ਸਿੰਘ ਖਾਲੜਾ ਜੀ ਨੇ 25,000 ਲਵਾਰਸ ਲਾਸ਼ਾਂ ਦਾ ਸੱਚ ਲੱਭਿਆ ਸੀ। ਉਹ ਥਾਂ ਥਾਂ ਥਾਣਿਆਂ ਵਿੱਚ ਗਏ, ਫਾਈਲਾਂ ਫਰੋਲੀਆਂ ਉਹਨਾਂ ਨੇ। 25,000 ਸਿੱਖ ਨੌਜਵਾਨ ਤੇ ਜਿਨ੍ਹਾਂ ਨੂੰ ਬਿਨਾਂ ਕਿਸੇ ਕਾਰਨ ਮਾਰ ਦਿੱਤਾ ਸੀ, ਤੇ ਉਹਨਾਂ ਨੇ 25,000 ਲਵਾਰਸ ਲਾਸ਼ਾਂ ਦਾ ਸੱਚ ਲੱਭਿਆ, ਮੁਕੱਦਮੇ ਦਰਜ ਕਰਾਏ। ਭਾਵੇਂ ਉਹ ਚਾਹੁੰਦੇ ਕੈਨੇਡਾ ਦੀ ਧਰਤੀ ਤੇ ਰਹਿ ਸਕਦੇ ਸੀ। ਉਹਨਾਂ ਨੂੰ ਦੱਸਿਆ ਸੀ ਵੀ ਤੁਹਾਨੂੰ ਪੰਜਾਬ ਵਿੱਚ ਖਤਰਾ ਹੈ। ਉਹ ਕਹਿੰਦੇ ਪੰਜਾਬ ਤੇ ਮੈਂ ਚਲਿਆ ਜਾਵਾਂ, ਪਰ ਆਹ ਜਿਹੜਾ ਕੰਮ ਮੇਰੇ ਹਿੱਸੇ ਆਇਆ, ਗੁਰੂ ਨੇ ਸੇਵਾ ਲਾਈ ਹੈ, ਇਹ ਕੌਣ ਕਰੇਗਾ? ਉਹ ਤੇ ਮਰਨ ਤੋਂ ਪਹਿਲਾਂ ਸ਼ਹਾਦਤ ਬਾਰੇ ਬੋਲਦੇ ਆ। ਤੁਸੀਂ ਉਹਨਾਂ ਦੀਆਂ ਸਪੀਚਾਂ ਸੁਣ ਸਕਦੇ ਹੋ। ਅਖੀਰ ਜਦੋਂ ਉਹ ਪੰਜਾਬ ਵਾਪਸ ਆਏ, ਦੱਸਦੇ ਆ ਵੀ ਉਹ ਆਪਣੇ ਘਰ ਦੇ ਪਾਰਕ ਵਿੱਚ ਗੱਡੀ ਧੋ ਰਹੇ ਸੀ ਤੇ ਪੰਜਾਬ ਪੁਲਿਸ ਨੇ ਉਹਨਾਂ ਨੂੰ ਘਰੋਂ ਚੁੱਕਿਆ। 25,000 ਲਵਾਰਸ ਲਾਸ਼ਾਂ ਦੇ ਸੱਚ ਲੱਭਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਵੀ ਲਾਸ਼ ਬਣਾ ਦਿੱਤਾ। ਇਹ ਚਿਹਰਾ ਹੈ ਸਾਡੇ ਪ੍ਰਸ਼ਾਸਨ ਦਾ। ਮਤਾ ਕੋਈ ਏਜੰਸੀ ਦਾ ਬੰਦਾ ਗੁੱਸਾ ਮੰਨੇ, ਚਾਹੇ ਮੈਨੂੰ ਲੈ ਜਾਓ, ਮੈਂ ਤੁਹਾਡੇ ਅਫਸਰਾਂ ਦੇ ਸਾਹਮਣੇ ਵੀ ਗੱਲ ਕਹਿ ਦਿਆਂਗਾ। ਕਿਉਂ? ਕਿਉਂਕਿ ਜ਼ਿਆਦਾਤਰ ਸਾਡੇ ਜਿਹੜੇ ਅਫਸਰ ਹੈ ਉਹ ਸਿੱਖ ਵਿਰੋਧੀ ਰਹੇ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਥੋੜ੍ਹੇ ਆ ਜਿਹੜੇ ਸਾਥ ਦਿੰਦੇ ਆ, ਜਿਹੜੇ ਸਹਿਯੋਗ ਕਰਦੇ ਆ। ਠੀਕ ਹੈ, ਕਿਸੇ ਨੇ ਅਪਰਾਧ ਕੀਤਾ, ਉਹ ਗੱਲ ਵੱਖਰੀ ਹੈ, ਪਰ ਦੂਜਿਆਂ ਲਈ ਕਾਨੂੰਨ ਵੱਖਰੇ, ਸਾਡੇ ਲਈ ਵੱਖਰੇ। ਅੱਜ ਵੀ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ ਸਭਾਵਾਂ ਬਣੀਆਂ। ਸਾਡੇ ਨਾਲ ਤਾਂ ਬਾਹਰ ਦੀਆਂ ਸਰਕਾਰਾਂ ਚੰਗੀਆਂ, ਜਿੱਥੇ ਉਹਨਾਂ ਸ਼ਹੀਦਾਂ ਦਾ ਸਿਲੇਬਸ ਵੀ ਪੜ੍ਹਾਇਆ ਜਾਂਦਾ ਹੈ, ਉਹਨਾਂ ਸ਼ਹੀਦਾਂ ਦੇ ਨਾਂ ਤੇ ਸਕੂਲ ਵੀ ਬਣੇ ਹੈ। ਪਰ ਸਾਡੇ ਪੰਜਾਬ ਵਿੱਚ ਤੇ ਉਹਨਾਂ ਦੀ ਯਾਦ ਮਨਾਉਣੀ, ਉਹਨਾਂ ਦੀ ਗੱਲ ਕਰਨੀ ਵੀ ਬਹੁਤ ਔਖੀ ਗੱਲ ਹੈ। ਸਾਨੂੰ ਫਿਰ ਵੱਖਵਾਦੀ ਕਿਹਾ ਜਾਂਦਾ ਹੈ, ਅੱਤਵਾਦੀ ਕਿਹਾ ਜਾਂਦਾ ਹੈ, ਸਾਨੂੰ ਖਾਲਿਸਤਾਨੀ ਦੇ ਟੈਗ ਦਿੱਤੇ ਜਾਂਦੇ ਹੈ। ਮੈਂ ਬੇਨਤੀ ਤਾਂ ਕਰਨੀ ਆ ਕਿ ਤੁਹਾਨੂੰ ਤੇ ਪਤਾ ਹੋਏਗਾ, ਜਿਨ੍ਹਾਂ ਦੀਆਂ ਉਮਰਾਂ ਵੱਡੀਆਂ ਨੇ, ਕਿ 78 ਤੋਂ ਲੈ ਕੇ 92, 94 ਤੱਕ ਪੰਜਾਬ ਵਿੱਚ ਕਿਹੜਾ ਦੌਰ ਚੱਲਿਆ। ਪੰਜਾਬ ਪੁਲਿਸ ਆਪ ਹੀ ਨਕਲੀ ਖਾੜਕੂ ਬਣ ਕੇ ਲੋਕਾਂ ਦੇ ਘਰਾਂ ਵਿੱਚ ਜਾਂਦੀ ਸੀ, ਆਪ ਹੀ ਲੋਕਾਂ ਨੂੰ ਮਾਰ ਕੇ ਨਾਂ ਖਾੜਕੂਆਂ ਦਾ ਲਾ ਦਿੱਤਾ ਜਾਂਦਾ ਸੀ ਵੀ ਇਹਨਾਂ ਨੇ ਲੋਕ ਮਾਰ ਦਿੱਤੇ। ਫੜੇ ਆ ਲੋਕਾਂ ਨੇ, ਪੰਜਾਬ ਪੁਲਿਸ ਦੇ ਬੰਦੇ ਫੜੇ ਆ ਲੋਕਾਂ ਨੇ, ਇਹ ਸੱਚਾਈ ਹੈ। ਬੈਠੇ ਹੋ, ਤੁਹਾਨੂੰ ਤੇ ਵੱਧ ਪਤਾ ਹੋਏਗਾ, ਪਰ ਥੋੜ੍ਹਾ ਜਿਹਾ ਬੋਲ ਲਿਆ ਕਰੋ, ਕੋਈ ਗੱਲ ਨਹੀਂ, ਕੁਝ ਨਹੀਂ ਹੋਣ ਲੱਗਿਆ। ਮੈਂ ਇੱਕ ਗੱਲ ਕਹਿਣਾ ਹੁੰਨਾ, ਮੈਨੂੰ ਇੱਕ ਵੀਰ ਮਿਲੇ, ਕਹਿੰਦੇ ਭਾਈ ਸਾਹਿਬ ਇਹ ਗੱਲ ਮੇਰੀ ਲਾਇਬ੍ਰੇਰੀ ਵਿੱਚ ਲਿਖੀ ਹੋਈ ਹੈ, ਜਿਹੜੀ ਗੱਲ ਤੁਸੀਂ ਕਹੀ ਵੀ ਉਹ ਬੰਦੇ ਵੀ ਕਬਰਾਂ ਵਿੱਚ ਜਾ ਕੇ ਪੈ ਗਏ ਜਿਹੜੇ ਇਸ ਕਰਕੇ ਸੱਚ ਨਹੀਂ ਬੋਲਦੇ ਸੀ ਵੀ ਕਿਤੇ ਮਾਰੇ ਨਾ ਜਾਈਏ। ਉਹ ਮਰਨਾ ਤੇ ਹੈ, ਪਰ ਸੂਰਮਿਆਂ ਦੀ ਮੌਤ ਮਰੋ, ਮਰਨਾ ਮੁਨਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਨ ਪ੍ਰਵਾਨ, ਤੁਹਾਡਾ ਮਰਨਾ ਵੀ ਪ੍ਰਵਾਨ ਹੋ ਜੇ। ਹੁਣ ਮਰੇ ਤਾਂ ਬਹੁਤ ਲੋਕ, ਪਰ ਭਾਈ ਦਿਲਾਵਰ ਸਿੰਘ ਵਰਗਿਆਂ ਨੂੰ ਅੱਜ ਵੀ ਚੇਤੇ ਕੀਤਾ ਜਾਂਦਾ। ਕਿਉਂ? ਕਿਉਂਕਿ ਉਹਨਾਂ ਨੇ ਸਿੱਖ ਨੌਜਵਾਨੀ ਦਾ ਘਾਣ ਕਰਨ ਵਾਲੇ ਮੁੱਖ ਮੰਤਰੀ ਨੂੰ ਸੋਧਾ ਲਾਇਆ ਸੀ।
ਇੱਦਾਂ ਅਸੀਂ ਬੌਲੇ ਨਹੀਂ, ਅਸੀਂ ਸਤਿਕਾਰ ਕਰਦੇ ਹਾਂ ਸਾਰਿਆਂ ਦਾ। ਕੌਣ ਹੈ ਜਿਹੜਾ ਜਾ ਕੇ ਮੁੱਖ ਮੰਤਰੀ ਨੂੰ ਮਾਰੇਗਾ, ਪ੍ਰਧਾਨ ਮੰਤਰੀ ਨੂੰ ਮਾਰੇਗਾ? ਪਰ ਕੋਈ ਕਾਰਨ ਤੇ ਹੋਏਗਾ ਭਾਈ। ਜੇ ਬੇਅੰਤਾ ਬੁੱਚੜਾਂ ਵਾਲੇ ਕੰਮ ਕਰਦਾ ਸੀ, ਫਿਰ ਉਹਨੂੰ ਆਪਣੀ ਕੀਤੇ ਦੀ ਸਜ਼ਾ ਤੇ ਭੁਗਤਣੀ ਪਈ। ਅੱਜ ਵੀ ਉਸ ਸਮੇਂ ਦੇ ਜਿਹੜੇ ਕਈ ਸਿੰਘ ਸਨ, ਅੱਜ ਵੀ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ, ਸਜ਼ਾਵਾਂ ਭੋਗ ਰਹੇ ਆ। ਦੇਖੋ, ਗੱਲਾਂ ਤੇ ਸਾਰੇ ਵੀ ਕਰਦੇ ਆ। ਆਹ ਨਵੇਂ ਪ੍ਰਧਾਨ ਸਾਹਿਬ ਨੂੰ ਵੀ ਪੁੱਛਿਆ ਸੀ, ਪਰ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ ਇਹ ਸਿੱਖ ਮਸਲਿਆਂ ਦੀ ਲੜਾਈ ਕਿੰਨੀ ਕੁ ਲੜਦੇ ਐ, ਬੰਦੀ ਸਿੰਘਾਂ ਦੀ ਰਿਹਾਈ ਲਈ ਕੀ ਯਤਨ ਕਰਦੇ ਐ। ਪਰ ਇਹ ਗੱਲ ਮੈਂ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ। ਅੱਜ ਦੇ ਦਿਨ 1995 ਦੇ ਵਿੱਚ ਤੁਹਾਨੂੰ ਪਤਾ, ਤੁਸੀਂ ਖਬਰਾਂ ਸੁਣੀਆਂ ਹੋਣੀਆਂ, ਜਿਨ੍ਹਾਂ ਦੀ ਉਮਰ ਹੈ ਉਹਨਾਂ ਨੂੰ ਪਤਾ ਹੋਏਗਾ, ਇਸ ਤਰ੍ਹਾਂ ਗੁਰੂ ਕੇ ਸਿੰਘਾਂ ਨੇ ਬੰਬ ਲਾ ਕੇ ਉਡਾ ਦਿੱਤਾ ਸੀ ਵੀ ਸਰੀਰ ਦੇ ਅੰਗ ਤੱਕ ਨਹੀਂ ਲੱਭੇ। ਕਿਉਂ? ਕਿਉਂਕਿ ਜਿਹੜਾ ਸਿੱਖ ਕੌਮ ਤੇ ਚੜ੍ਹ ਕੇ ਆਏਗਾ ਨਾ, ਸਾਡੇ ਸੂਰਮੇ ਫਿਰ ਇਹ ਨਹੀਂ ਵੇਖਦੇ ਵੀ ਇਹਦਾ ਅਹੁਦਾ ਕਿਹੜਾ ਹੈ, ਇਹ ਕਿਹੜੇ ਅਹੁਦੇ ਤੇ ਬੈਠਾ ਹੈ। ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ ਨਾ, ਸਾਡੇ ਮੁਕੱਦਸ ਸਥਾਨ ਨੂੰ ਟੈਂਕਾਂ ਤੋਪਾਂ ਨਾਲ ਢਾਇਆ ਸੀ, ਫਿਰ ਗੁਰੂ ਕੇ ਸਿੰਘਾਂ ਨੇ ਬਦਲਾ ਲਿਆ। ਆਓ ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਕਰੀਏ, ਉਹਨਾਂ ਮਹਾਨ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਉਹਨਾਂ ਨੂੰ ਚੇਤੇ ਵਿੱਚ ਰੱਖੀਏ, ਉਹਨੂੰ ਭੁੱਲੀਏ ਨਾ। ਅਸੀਂ ਕੋਈ ਪ੍ਰਸ਼ਾਸਨ ਦੇ ਵਿਰੋਧੀ ਨਹੀਂ ਹਾਂ, ਅਸੀਂ ਕਾਨੂੰਨ ਦੇ ਸਾਥ ਦੇ ਕੇ ਚੱਲਣਾ ਚਾਹੁੰਦੇ ਹਾਂ, ਪਰ ਜੇ ਕੋਈ ਬੰਦਾ ਕਾਨੂੰਨ ਦੀ ਦੁਰਵਰਤੋਂ ਕਰਕੇ ਸਾਡੇ ਤੇ ਅੱਤਿਆਚਾਰ ਕਰੇਗਾ, ਫਿਰ ਉਹਨੂੰ ਆਪਣੀ ਕੀਤੀ ਦਾ ਜਿਹੜਾ ਫਲ ਹੈ, ਉਹ ਇਸੇ ਰੂਪ ਵਿੱਚ ਭੋਗਣਾ ਪੈਣਾ ਹੈ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦਿਆਂ ਬੜੀਆਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਵੀ ਮੈਂ ਬੋਲਦਾ, ਮੈਂ ਅੰਦਰੋਂ ਬੋਲਦਾ, ਨਾ ਮੈਨੂੰ ਕੋਈ ਕਹਿ ਕੇ ਬੁਲਾਉਂਦਾ ਹੈ, ਨਾ ਮੈਂ ਕਿਸੇ ਦਾ ਕਹਿਆ ਬੋਲਦਾ। ਜੋ ਮੈਨੂੰ ਠੀਕ ਲੱਗਦਾ ਹੈ, ਮੈਂ ਉਹਨਾਂ ਸੂਰਮਿਆਂ ਦੀ ਗੱਲ ਹਮੇਸ਼ਾ ਕਰਦਾ ਰਹਿਣਾ, ਜਿਨ੍ਹਾਂ ਕਰਕੇ ਅੱਜ ਸਾਡੇ ਸਿਰਾਂ ਤੇ ਪੱਗ ਹੈ। ਦੱਸਦੇ ਆ ਨਾ ਵੀ ਜੇ ਭਾਈ ਦਿਲਾਵਰ ਸਿੰਘ ਵਰਗੇ, ਭਾਈ ਹਵਾਰਾ ਜੀ ਵਰਗੇ ਆਪਣੀਆਂ ਇਹ ਕੁਰਬਾਨੀਆਂ ਨਾ ਦਿੰਦੇ ਨਾ, ਨਾ ਜੇਲ੍ਹਾਂ ਭੋਗਦੇ, ਨਾ ਉਹਨਾਂ ਦੀਆਂ ਸ਼ਹਾਦਤਾਂ ਹੁੰਦੀਆਂ, ਤਾਂ ਅੱਜ ਸਾਡੀ ਪੱਤ ਉਸੇ ਤਰ੍ਹਾਂ ਰੁਲਦੀ ਹੁੰਦੀ, ਸਾਡੇ ਸਿਰ ਤੇ ਦਸਤਾਰਾਂ ਨਹੀਂ ਸੀ ਹੋਣੀਆਂ। ਅੱਜ ਦੀ ਤਰ੍ਹਾਂ ਸਾਡਾ ਇਲਾਕਾ ਤਾਂ ਠੀਕ ਹੈ, ਮਾਝੇ ਵਾਲਿਆਂ ਨੂੰ ਜਾ ਕੇ ਪੁੱਛੋ, ਜਿਨ੍ਹਾਂ ਪਿੰਡਾਂ ਵਿੱਚ ਕਈ ਕਈ ਸਾਲ ਬਰਾਤਾਂ ਨਹੀਂ ਸੀ ਚੜ੍ਹੀਆਂ, ਕਿਉਂਕਿ ਨੌਜਵਾਨੀ ਦਾ ਤਾਂ ਘਾਣ ਕਰ ਦਿੱਤਾ, ਬਰਾਤਾਂ ਕਿੱਥੋਂ ਚੜ੍ਹਨੀਆਂ ਸੀ ਭਾਈ। ਸੋ ਜਿਹੜੇ ਇੱਦਾਂ ਦੇ ਲੋਕ ਹੈ, ਉਹਨਾਂ ਦੀ ਪਹਿਚਾਣ ਕਰੀਏ, ਸੱਚ ਤੇ ਪਹਿਰਾ ਦੇਈਏ, ਗੁਰੂ ਦੇ ਦੱਸੇ ਮਾਰਗ ਤੇ ਚੱਲੀਏ, ਡਰਿਆ ਨਾ ਕਰੋ, ਨਿਰਭਉ ਹੋ ਕੇ ਵਿਚਰੋ। ਜਿਹੜਾ ਸਿੱਖ ਬਾਣੀ ਨਾਲ ਜੁੜੇ ਹੈ, ਉਹਨੂੰ ਕੋਈ ਡਰ ਨਹੀਂ ਹੁੰਦਾ। ਸਤਿਕਾਰ ਸਾਰਿਆਂ ਦਾ ਕਰੋ, ਸਰਕਾਰਾਂ ਵੀ ਸਾਡੀਆਂ ਨੇ, ਅਸੀਂ ਕੋਈ ਸਰਕਾਰਾਂ ਦੇ ਵਿਰੋਧੀ ਨਹੀਂ ਹਾਂ, ਪਰ ਅਹੁਦਿਆਂ ਤੇ ਬਹਿ ਕੇ ਕੋਈ ਬੰਦਾ ਆਪਣੀ ਤਾਕਤ ਦੀ ਦੁਰਵਰਤੋਂ ਨਾ ਕਰੇ, ਉਹ ਫਿਰ ਬੇਅੰਤ ਬੁੱਚੜ ਵਾਲੀ ਲਾਈਨ ਵਿੱਚ ਹੀ ਆ ਜਾਣਾ, ਜਿਹੜਾ ਮਰਜ਼ੀ ਹੋਵੇ। ਆਓ ਆਪ ਜੀ ਅਗਲੇ ਸਮੇਂ ਲਈ ਸਤਿਕਾਰਯੋਗ ਰਾਗੀ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ, ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰੋ ਜੀ।
ਕੱਲ੍ਹ ਦੇ ਸਮੇਂ ਵਿੱਚ ਆਪ ਜੀ ਨੇ ਸਤਿਕਾਰਯੋਗ ਭਾਈ ਸਾਹਿਬ ਹੋਰਾਂ ਪਾਸੋਂ ਇਤਿਹਾਸ ਦੀਆਂ ਵਿਚਾਰਾਂ ਸਰਵਣ ਕਰਨੀਆਂ ਨੇ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।